ਛੁੱਟੀਆਂ ਦਾ ਕੰਮ, ਜਮਾਤ ਚੌਥੀ, ਵਿਸ਼ਾ ਪੰਜਾਬੀ, ਵਰਕਸ਼ੀਟ ਨੰਬਰ 1। ਆਪਣੀ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਦੇ ਪੰਨਾ ਨੰਬਰ 47 ਤੇ ਦਰਜ ਕਹਾਣੀ ਕੀੜੀਆਂ ਦਾ ਭੌਣ ਨੂੰ ਪੜ੍ਹੋ ਅਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਆਓ ਸਭ ਤੋਂ ਪਹਿਲਾਂ ਆਪਾਂ ਕਹਾਣੀ ਪੜ੍ਹੀਏ। ਕੀੜੀਆਂ ਦਾ ਭੌਣ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਬਹੁਤ ਸਾਰੀਆਂ ਕੀੜੀਆਂ ਰਹਿੰਦੀਆਂ ਸਨ। ਇੱਕ ਦਿਨ ਰਾਣੀ ਕੀੜੀ ਨੂੰ ਇੱਕ ਖੂਬਸੂਰਤ ਥਾਂ ਪਸੰਦ ਆ ਗਈ, ਜੋ ਇੱਕ ਵੱਡੇ ਦਰਖਤ ਦੇ ਕੋਲ ਸੀ। ਇਸ ਦੇ ਨੇੜੇ ਹੀ ਇੱਕ ਛੱਪੜ ਸੀ। ਰਾਣੀ ਕੀੜੀ ਨੇ ਇਸ ਥਾਂ ਤੇ ਭੌਣ ਬਣਾਉਣ ਦਾ ਹੁਕਮ ਦਿੱਤਾ। ਇਹ ਭੌਣ ਕੀੜੀਆਂ ਦੇ ਆਕਾਰ ਨਾਲੋਂ ਲਗਭਗ 100 ਗੁਣਾ ਵੱਡਾ ਬਣਨਾ ਸੀ। ਸਾਰੀਆਂ ਮਜ਼ਦੂਰ ਕੀੜੀਆਂ ਨੇ ਮਿਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਾਰੀਆਂ ਕੀੜੀਆਂ ਭੌਣ ਵਿੱਚ ਛੋਟੇ-ਛੋਟੇ ਪੱਤੇ ਅਤੇ ਦਾਣੇ ਇਕੱਠੀਆਂ ਕਰਦੀਆਂ ਜਾ ਰਹੀਆਂ ਸਨ। ਇੱਕ ਦਿਨ ਇੱਕ ਚਿੜੀ ਉੱਡਦੀ ਹੋਈ ਆਈ। ਉਸ ਨੇ ਇਹ ਸਭ ਕੁਝ ਦੇਖਿਆ ਅਤੇ ਹੱਸ ਕੇ ਬੋਲੀ, "ਤੁਸੀਂ ਨਿੱਕੀਆਂ ਕੀੜੀਆਂ ਇੱਕ ਵੱਡਾ ਭੌਣ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਹੋ। ਇਸ ਨੂੰ ਬਣਾਉਣਾ ਤਾਂ ਬਹੁਤ ਹੀ ਔਖਾ ਹੋਵੇਗਾ। ਤੁਹਾਨੂੰ ਇਹ ਪੂਰਾ ਕਰਨ ਵਿੱਚ 100 ਸਾਲ ਲੱਗ ਜਾਣਗੇ।" ਮਜ਼ਦੂਰ ਕੀੜੀਆਂ ਨੇ ਚਿੜੀ ਦੀਆਂ ਗੱਲਾਂ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਆਪਣੇ ਕੰਮ ਵਿੱਚ ਲੱਗੀਆਂ ਰਹੀਆਂ। ਉਹਨਾਂ ਨੇ ਸਿਰਫ ਆਪਣਾ ਟੀਚਾ ਮਿੱਥਿਆ ਅਤੇ ਸਖਤ ਮਿਹਨਤ ਜਾਰੀ ਰੱਖੀ। ਕਈ ਹਫ਼ਤਿਆਂ ਦੀ ਕਠਿਨ ਮਿਹਨਤ ਤੋਂ ਬਾਅਦ ਕੀੜੀਆਂ ਨੇ ਭੌਣ ਤਿਆਰ ਕਰ ਲਿਆ। ਇਹ ਬਹੁਤ ਸ਼ਾਨਦਾਰ ਅਤੇ ਵੱਡਾ ਸੀ। ਰਾਣੀ ਕੀੜੀ ਨੇ ਸਾਰਿਆਂ ਦੀ ਮਿਹਨਤ ਨੂੰ ਸਲਾਹਿਆ ਅਤੇ ਕਿਹਾ ਕਿ ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੀ ਹੁੰਦੀ ਹੈ। ਪ੍ਰਸ਼ਨ ਨੰਬਰ 1, ਕਹਾਣੀ ਦੇ ਚਿੱਤਰ ਵਿੱਚ ਕੀ ਕੀ ਦਿਖਾਈ ਦੇ ਰਿਹਾ ਹੈ? ਕਹਾਣੀ ਦੇ ਚਿੱਤਰ ਵਿੱਚ ਕੀੜੀਆਂ ਦਾ ਭੌਣ, ਪੰਛੀ, ਛੱਪੜ, ਵੱਡਾ ਰੁੱਖ ਆਦਿ ਚੀਜ਼ਾਂ ਦਿਖਾਈ ਦੇ ਰਹੀਆਂ ਹਨ। ਪ੍ਰਸ਼ਨ ਨੰਬਰ 2, ਕੀੜੀਆਂ ਦੇ ਜਲਦੀ ਭੌਣ ਬਣਾਉਣ ਵਿੱਚ ਸਫਲਤਾ ਦਾ ਕੀ ਕਾਰਨ ਸੀ? ਕੀੜੀਆਂ ਦੇ ਜਲਦੀ ਭੌਣ ਬਣਾਉਣ ਵਿੱਚ ਸਫਲਤਾ ਦਾ ਕਾਰਨ ਸਖਤ ਮਿਹਨਤ ਸੀ। ਪ੍ਰਸ਼ਨ ਨੰਬਰ 3, ਭੌਣ ਕੀੜੀਆਂ ਦੇ ਆਕਾਰ ਤੋਂ ਕਿੰਨੇ ਗੁਣਾ ਵੱਡਾ ਸੀ? ਭੌਣ ਕੀੜੀਆਂ ਦੇ ਆਕਾਰ ਤੋਂ 100 ਗੁਣਾ ਵੱਡਾ ਸੀ। ਪ੍ਰਸ਼ਨ ਨੰਬਰ 4, ਚਿੜੀ ਨੇ ਕੀ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਸੀ? ਚਿੜੀ ਨੇ ਕੀੜੀਆਂ ਦਾ ਇਹ ਕਹਿ ਕੇ ਮਜ਼ਾਕ ਉਡਾਇਆ ਸੀ ਕਿ ਤੁਹਾਨੂੰ ਇੰਨਾ ਵੱਡਾ ਭੌਣ ਤਿਆਰ ਕਰਨ ਵਿੱਚ 100 ਸਾਲ ਲੱਗਣਗੇ। ਪ੍ਰਸ਼ਨ ਨੰਬਰ 5, ਰਾਣੀ ਕੀੜੀ ਨੇ ਕੀੜੀਆਂ ਦੀ ਮਿਹਨਤ ਨੂੰ ਕੀ ਕਹਿ ਕੇ ਸਲਾਹਿਆ? ਰਾਣੀ ਨੇ ਕੀੜੀਆਂ ਦੀ ਮਿਹਨਤ ਨੂੰ ਇਹ ਕਹਿ ਕੇ ਸਲਾਹਿਆ ਕਿ ਹਰ ਵੱਡੇ ਕੰਮ ਦੀ ਸ਼ੁਰੂਆਤ ਛੋਟੇ ਕਦਮ ਤੋਂ ਹੁੰਦੀ ਹੈ। ਭਾਗ ਆੜਾ, ਮਾਈਂਡ ਮੈਪਿੰਗ, ਸਿਰਜਣਾਤਮਕ ਪਰਖ, ਰੁੱਖ, ਛਾਂ, ਆਕਸੀਜਨ, ਬਾਲਣ, ਪੰਛੀ, ਆਲ੍ਹਣਾ, ਦਾਤਣ।
ਮਾਈਂਡ ਮੈਪਿੰਗ ਸਿਰਜਣਾਤਮਕ ਪਰਖ ਵਿੱਚ ਆਏ ਸ਼ਬਦਾਂ ਤੋਂ ਵਾਕ ਬਣਾਓ। ਛਾਂ, ਰੁੱਖ ਸਾਨੂੰ ਛਾਂ ਦਿੰਦੇ ਹਨ। ਆਕਸੀਜਨ, ਰੁੱਖਾਂ ਤੋਂ ਸਾਨੂੰ ਸਾਹ ਲੈਣ ਲਈ ਆਕਸੀਜਨ ਮਿਲਦੀ ਹੈ। ਬਾਲਣ, ਰੁੱਖਾਂ ਤੋਂ ਸਾਨੂੰ ਭੋਜਨ ਪਕਾਉਣ ਲਈ ਬਾਲਣ ਮਿਲਦਾ ਹੈ। ਪੰਛੀ, ਪੰਛੀ ਰੁੱਖ ਉੱਪਰ ਰਹਿੰਦੇ ਹਨ। ਆਲ੍ਹਣਾ, ਚਿੜੀ ਆਲ੍ਹਣਾ ਬਣਾ ਰਹੀ ਸੀ। ਦਾਤਣ, ਨਿੰਮ ਦੀ ਦਾਤਣ ਕੌੜੀ ਹੁੰਦੀ ਹੈ। ਇਸ ਤਸਵੀਰ ਵਿੱਚ ਰੰਗ ਭਰੋ। ਇਸ ਤਸਵੀਰ ਨੂੰ ਦੇਖ ਕੇ ਤੁਹਾਡੇ ਦਿਮਾਗ ਵਿੱਚ ਜਿਹੜੇ ਸ਼ਬਦ ਆਉਂਦੇ ਹਨ, ਉਹਨਾਂ ਨੂੰ ਲਿਖੋ ਅਤੇ ਵਾਕ ਬਣਾਓ। ਇਸ ਤਸਵੀਰ ਵਿੱਚ ਜੋ ਵੀ ਸ਼ਬਦ ਸਾਡੇ ਦਿਮਾਗ ਵਿੱਚ ਆਏ, ਉਹਨਾਂ ਨੂੰ ਅਸੀਂ ਲਿਖਦੇ ਹਾਂ। ਫੁੱਲ, ਪਾਣੀ, ਪੰਛੀ, ਰੁੱਖ, ਬੱਚਾ। ਆਓ ਹੁਣ ਇਹਨਾਂ ਦੇ ਵਾਕ ਬਣਾਈਏ। ਫੁੱਲ, ਬਗੀਚੇ ਵਿੱਚ ਰੰਗ ਬਰੰਗੇ ਫੁੱਲ ਲੱਗੇ ਹੋਏ ਹਨ। ਪਾਣੀ, ਬੱਚਾ ਫੁੱਲਾਂ ਨੂੰ ਪਾਣੀ ਦੇ ਰਿਹਾ ਹੈ। ਰੁੱਖ, ਬਗੀਚੇ ਵਿੱਚ ਕਈ ਰੁੱਖ ਲੱਗੇ ਹੋਏ ਹਨ। ਪੰਛੀ, ਅਸਮਾਨ ਵਿੱਚ ਪੰਛੀ ਉੱਡ ਰਹੇ ਹਨ। ਬੱਚਾ, ਬੱਚਾ ਬਗੀਚੇ ਵਿੱਚ ਖੇਡ ਰਿਹਾ ਸੀ। ਹੇਠਾਂ ਦਿੱਤੇ ਹੋਏ ਸ਼ਬਦਾਂ ਸ਼ਰਬਤ, ਧੁੱਪ, ਬੱਚੇ, ਮੈਦਾਨ, ਖੇਡ, ਖੁਸ਼, ਪਿਆਸ ਆਦਿ ਤੋਂ ਨਿੱਕੀ ਕਹਾਣੀ ਤਿਆਰ ਕਰੋ। ਬੱਚੇ ਮੈਦਾਨ ਵਿੱਚ ਖੇਡ ਰਹੇ ਸਨ। ਤੇਜ਼ ਧੁੱਪ ਪੈ ਰਹੀ ਸੀ। ਬੱਚਿਆਂ ਨੂੰ ਪਿਆਸ ਲੱਗੀ। ਮਾਤਾ ਜੀ ਨੇ ਬੱਚਿਆਂ ਲਈ ਸ਼ਰਬਤ ਤਿਆਰ ਕੀਤਾ। ਸਾਰੇ ਬੱਚੇ ਸ਼ਰਬਤ ਪੀ ਕੇ ਖੁਸ਼ ਹੋ ਗਏ। ਵਿਰੋਧੀ ਸ਼ਬਦ ਲਿਖੋ। ਅੰਦਰ, ਬਾਹਰ, ਅਮੀਰ, ਗਰੀਬ, ਦਿਨ, ਰਾਤ, ਗਲਤ, ਸਹੀ, ਗੁੱਸਾ, ਸ਼ਾਂਤ, ਨੁਕਸਾਨ, ਫਾਇਦਾ, ਕੱਲ੍ਹ, ਅੱਜ, ਫੜਨਾ, ਛੱਡਣਾ। ਵਾਕ ਬਣਾਓ। ਧਰਤੀ, ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਤਿਤਲੀ, ਤਿਤਲੀ ਫੁੱਲ ਤੇ ਬੈਠੀ ਸੀ। ਫੁੱਲ, ਬਗੀਚੇ ਵਿੱਚ ਫੁੱਲ ਖਿੜੇ ਹੋਏ ਸਨ। ਨਦੀ, ਨਦੀ ਵਿੱਚ ਪਾਣੀ ਘੱਟ ਸੀ। ਪਾਣੀ ਬਚਾਓ ਵਿਸ਼ੇ ਉੱਤੇ ਕੋਈ ਚਿੱਤਰ ਬਣਾਓ। ਤੁਸੀਂ ਇਸ ਤਰ੍ਹਾਂ ਦਾ ਚਿੱਤਰ ਤਿਆਰ ਕਰਕੇ ਉਸ ਵਿੱਚ ਰੰਗ ਭਰ ਸਕਦੇ ਹੋ।
Thank you for watching. Video को लाइक करें, चैनल को सब्सक्राइब करें।